ਸਾਰੇ ਇੱਕ ਗੱਲ ਜ਼ਰੂਰ ਕਰਦੇ ਹੁੰਦੇ ਆ ਭਾਈ, ਜਾਂ ਤਾਂ ਆਪਣੇ ਮਿੱਤਰ ਪਿਆਰਿਆਂ ਨਾਲ ਸਾਂਝੀ ਕਰਦੇ ਆ ਜਾਂ ਆਪਸ ਦੇ ਵਿੱਚ ਆਪਾਂ ਸੋਚਦੇ ਆ ਕਿ ਮੈਨੂੰ ਬਸ ਇੱਕ ਮੌਕਾ ਮਿਲ ਜੇ, ਮੈਂ ਨੇਰੀਆਂ ਠਾਲ ਦੂੰ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਬਸ ਇੱਕ ਮੌਕਾ ਮਿਲੇ, ਹੈਨੀ। ਪਰ ਅਸਲ ਦੇ ਵਿੱਚ ਮੌਕੇ ਸਭ ਨੂੰ ਮਿਲਦੇ ਆ ਜੀ। ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋਣ ਦੇ ਮੌਕੇ ਸਭ ਨੂੰ ਮਿਲਦੇ ਆ। ਗੱਲ ਹੈ ਮੌਕੇ ਨੂੰ ਪਹਿਚਾਨਣ ਦੀ। ਸੋ ਜਿੱਦਾਂ ਕਿ ਇੱਕ ਊਠ ਹੁੰਦਾ, ਊਠ ਖੂਹ ਦੇ ਵਿੱਚ ਗਿਰ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਇੱਕ ਮੌਕਾ ਮਿਲਦਾ ਤੇ ਊਠ ਹੈ ਜਿਹੜਾ ਉਸ ਮੌਕੇ ਨੂੰ ਕਿੱਦਾਂ ਪਹਿਚਾਣਦਾ ਤੇ ਉਹਦੀ ਵਰਤੋਂ ਕਰਕੇ ਕਿੱਦਾਂ ਉਹ ਆਪਣੀ ਜਾਨ ਬਚਾਉਂਦਾ। ਤਾਂ ਇਹ ਚੀਜ਼ ਦੇਖਣ ਦੇ ਲਈ ਭਾਈ ਪੂਰੀ ਵੀਡੀਓ ਨੂੰ ਲਾਸਟ ਤੱਕ ਦੇਖਣਾ ਤੇ ਸੁਣਨਾ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਮੌਕੇ ਨੂੰ ਕਿੱਦਾਂ ਪਹਿਚਾਣਨਾ ਤੇ ਕਿੱਦਾਂ ਉਸ ਨੂੰ ਯੂਜ਼ ਕਰਕੇ ਆਪਣੇ ਨੂੰ ਆਪ ਨੂੰ ਮੰਜ਼ਿਲ ਤੇ ਲੈ ਕੇ ਜਾਣਾ। ਸੋ ਆਪ ਸਭ ਜੀ ਦਾ ਸਾਡੇ ਇਸ YouTube channel Vicky star ਦਫ਼ਤਰੀ ਵਾਲਾ 98 ਤੇ ਸਵਾਗਤ ਹੈ ਭਾਈ। ਸੋ ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਅੱਜ ਦੀ ਜਿਹੜੀ ਕਹਾਣੀ ਹੈ ਆਪਣੀ, ਉਹ ਹੈਗੀ ਇੱਕ ਊਠ ਦੀ ਕਹਾਣੀ। ਸੋ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਤੋਂ ਬਾਹਰ ਕਿਸਾਨ ਰਹਿੰਦਾ ਹੁੰਦਾ ਸੀਗਾ। ਉਸ ਕਿਸਾਨ ਦੇ ਕੋਲ ਇੱਕ ਬਹੁਤ ਪੁਰਾਣਾ ਊਠ ਰਹਿੰਦਾ ਸੀਗਾ, ਜਿਹੜਾ ਕਿ ਉਹਦੇ ਦੁੱਖ ਦੇ ਸੁੱਖ ਦੇ ਸਮੇਂ ਉਹਦੇ ਨਾਲ ਰਹਿੰਦਾ ਹੁੰਦਾ ਸੀਗਾ। ਠੀਕ ਹੈ ਜੀ, ਊਠ ਬਹੁਤ ਪੁਰਾਣਾ ਉਹਦੇ ਨਾਲ ਰਹਿੰਦਾ ਸੀਗਾ। ਹੁਣ ਜਿਹੜਾ ਊਠ ਸੀਗਾ ਭਾਈ, ਉਹ ਬੁੱਢਾ ਹੋ ਚੁੱਕਿਆ ਸੀਗਾ, ਕਿਉਂਕਿ ਬਹੁਤ ਸਾਲਾਂ ਦਾ ਹੀ ਉਹਦੇ ਨਾਲ ਰਹਿ ਰਿਹਾ ਸੀਗਾ। ਤੇ ਊਠ ਦੇ ਵਿੱਚ ਨਾ ਤਾਂ ਪਹਿਲਾਂ ਵਾਲੀ ਤਾਕਤ ਰਹੀ ਸੀ, ਨਾ ਹੀ ਪਹਿਲਾਂ ਵਾਲੀ ਉਹਦੇ ਵਿੱਚ ਫੁਰਤੀ ਰਹੀ ਸੀ, ਕਿਉਂ ਬਜ਼ੁਰਗ ਹੋ ਗਿਆ ਸੀ ਬਾਈ ਊਠ। ਨਾ ਹੀ ਉਹ ਤੋਂ ਇੰਨਾ ਜ਼ਿਆਦਾ ਕੰਮ ਹੁੰਦਾ ਸੀ, ਨਾ ਵਜ਼ਨ ਵਗੈਰਾ ਚੱਕਿਆ ਜਾਂਦਾ ਸੀਗਾ। ਠੀਕ ਹੈ ਜੀ, ਤਾਂ ਇੱਕ ਦਿਨ ਉਹ ਕਿਸਾਨ ਤੇ ਊਠ ਰਾਸਤੇ ਦੇ ਵਿੱਚ ਤੁਰੇ ਜਾ ਰਹੇ ਸੀਗੇ ਤੇ ਰਾਸਤੇ ਦੇ ਵਿੱਚ ਭਾਈ ਅੱਗੇ ਚੱਲ ਕੇ ਇੱਕ ਬਹੁਤ ਗਹਿਰਾ ਖੱਡਾ ਸੀਗਾ। ਤਾਂ ਊਠ ਹੁੰਦਾ ਜਿਹੜਾ ਭਾਈ ਉਹ ਖੱਡੇ ਦੇ ਵਿੱਚ ਡਿੱਗ ਜਾਂਦਾ। ਉਸ ਤੋਂ ਬਾਅਦ ਊਠ ਆ ਜਿਹੜਾ ਉਹ ਜ਼ੋਰ-ਜ਼ੋਰ ਦੀ ਚਲਾਉਣ ਲੱਗਦਾ, ਚੰਘਿਆੜਾਂ ਮਾਰਨ ਲੱਗ ਜਾਂਦਾ। ਠੀਕ ਹੈ ਜੀ, ਤਾਂ ਕਿਸਾਨ ਸੁਣਦਾ ਤੇ ਦੇਖਦਾ, ਤਾਂ ਕਿਸਾਨ ਇੱਕਦਮ ਦੇਖ ਕੇ ਪਹਿਲਾਂ ਤਾਂ ਡਰ ਜਾਂਦਾ ਵੀ ਇਹ ਕੀ ਭਾਣਾ ਵਰਤ ਗਿਆ, ਹਨਾ। ਤੇ ਉਸ ਤੋਂ ਬਾਅਦ ਉਹ ਸੋਚੀ ਜਾਂਦਾ, ਸੋਚੀ ਜਾਂਦਾ ਤੇ ਟੈਨਸ਼ਨ ਦੇ ਵਿੱਚ ਪੈ ਜਾਂਦਾ ਕਿ ਮੈਂ ਹੁਣ ਊਠ ਨੂੰ ਇਸ ਖੱਡੇ ਦੇ ਵਿੱਚੋਂ ਕਿੱਦਾਂ ਬਾਹਰ ਕੱਢਾਂ, ਕਿ ਮੈਂ ਕੀ ਕਰਾਂ। ਉਹ ਕਾਫੀ ਟਾਈਮ ਸੋਚਣ ਤੋਂ ਬਾਅਦ ਕਿਸਾਨ ਆ ਜਿਹੜਾ ਉਹ ਇੱਕ ਫੈਸਲੇ ਤੇ ਪਹੁੰਚਦਾ। ਉਹ ਸੋਚਦਾ ਕਿ ਯਾਰ ਊਠ ਹੁਣ ਇਹ ਬਹੁਤ ਬੁੱਢਾ ਹੋ ਚੁੱਕਿਆ ਹੈ ਨਾ, ਤੇ ਬਹੁਤ ਸਾਲ ਹੋ ਗਏ ਇਹਨੂੰ ਮੇਰੇ ਨਾਲ ਰਹਿੰਦੇ ਨੂੰ, ਤੇ ਇਹ ਬੁੱਢਾ ਹੋ ਚੁੱਕਿਆ, ਨਾ ਤਾਂ ਇਹ 'ਚ ਪਹਿਲਾਂ ਵਾਲੀ ਫੁਰਤੀ ਰਹੀ ਹੈ, ਠੀਕ ਹੈ, ਵੀ ਨਾ ਇਹ ਤੋਂ ਪਹਿਲਾਂ ਵਾਂਗੂ ਕੰਮ ਹੋਵੇ, ਨਾ ਇਹ ਤੇਜ਼ ਰਿਹਾ ਪਹਿਲਾਂ ਵਾਂਗੂ। ਤਾਂ ਇਸ ਕਰਕੇ ਭਾਈ ਮੈਨੂੰ ਐਂ ਲੱਗਦਾ ਵੀ ਇਹਦਾ ਹੁਣ ਟਾਈਮ ਆ ਚੁੱਕਿਆ ਕਿ ਆਪਾਂ ਇਹਨੂੰ ਇੱਥੇ ਹੀ ਦਫਨਾ ਦਈਏ, ਇੱਦਾਂ ਹੀ ਦਫਨਾ ਦਈਏ। ਠੀਕ ਹੈ, ਕਿਉਂਕਿ ਜੇ ਮੈਂ ਇਹਨੂੰ ਕੱਢੂੰਗਾ ਇਹਦੇ ਵਿੱਚੋਂ ਤਾਂ ਮੇਰਾ ਟਾਈਮ ਵੀ ਬਹੁਤ ਜ਼ਿਆਦਾ ਖਰਾਬ ਹੋਊਗਾ ਤੇ ਟਾਈਮ ਦੇ ਨਾਲ ਨਾਲ ਮੇਰਾ ਪੈਸਾ ਵੀ ਖਰਾਬ ਹੋਊਗਾ। ਤਾਂ ਇਸ ਕਰਕੇ ਮੈਂ ਊਠ ਨੂੰ ਇਹਦੇ ਖੱਡੇ ਦੇ ਵਿੱਚ ਹੀ ਦੱਬ ਦਿੰਦਾ। ਤਾਂ ਉਹ ਕੀ ਕਰਦਾ ਭਾਈ, ਪਿੰਡ ਦੇ ਵਿੱਚ ਜਾਂਦਾ ਤੇ ਪੰਜ ਸੱਤ ਮਜ਼ਦੂਰ ਲੈ ਕੇ ਆਉਂਦਾ ਤੇ ਜਿਹੜੇ ਮਜ਼ਦੂਰ ਹੁੰਦੇ ਨੇ ਭਾਈ ਉਹ ਕਹੀਆਂ ਦੇ ਨਾਲ ਖੂਹ ਜਿਹੜਾ ਉਹ ਟੋਆ ਹੁੰਦਾ ਜਿੱਥੇ ਊਠ ਗਿਰਿਆ ਹੁੰਦਾ, ਉਹਦੇ ਵਿੱਚ ਮਿੱਟੀ ਪਾਉਣ ਲੱਗ ਜਾਂਦੇ ਆ, ਠੀਕ ਹੈ। ਉਹ ਮਿੱਟੀ ਪਾਈ ਜਾਂਦੇ ਆ, ਪਾਈ ਜਾਂਦੇ ਆ, ਤੇ ਉਸ ਤੋਂ ਬਾਅਦ ਜਿਹੜਾ ਨੀਚੇ ਊਠ ਹੁੰਦਾ, ਊਠ ਜੀ ਮਾਯੂਸ ਹੋਣ ਦੀ ਜਗ੍ਹਾ ਉਸ ਮਿੱਟੀ ਨੂੰ ਇਸ ਤਰ੍ਹਾਂ ਵਰਤਦਾ, ਇਸ ਤਰ੍ਹਾਂ ਵਰਤਦਾ ਕਿ ਉਹ ਸਾਰੇ ਉਸ ਤੋਂ ਬਾਅਦ ਹੈਰਾਨ ਰਹਿ ਜਾਂਦੇ ਨੇ, ਹੈ ਨਾ। ਪਹਿਲਾਂ ਤਾਂ ਊਠ ਚਿੱਲਾਈ ਜਾਂਦਾ, ਰੋਣ ਲੱਗ ਰਿਹਾ ਹੁੰਦਾ, ਤਾਂ ਉਸ ਤੋਂ ਬਾਅਦ ਇੱਕਦਮ ਆਵਾਜ਼ ਊਠ ਦੀ ਬੰਦ ਹੋ ਜਾਂਦੀ ਹੈ ਤੇ ਪਰ ਉਹ ਮਿੱਟੀ ਫੇਰ ਵੀ ਡੇਗੀ ਜਾਂਦੇ, ਡੇਗੀ ਜਾਂਦੇ। ਜਦੋਂ ਉਹ ਮਿੱਟੀ ਡੇਗਦੇ ਆ ਤਾਂ ਉਹ ਊਠ ਦੀ ਸਿੱਧੀ ਉੱਪਰ ਕਹਿ ਲਓ, ਢੂਹੀ ਕਹਿ ਲਓ ਜਾਂ ਉਹਦੀ ਪਿੱਠ ਤੇ ਡਿੱਗ ਜਾਂਦੀ ਹੈ। ਤਾਂ ਊਠ ਉਹਨੂੰ ਐਂ ਝਟਕਾ ਕੇ ਜੇ ਮਿੱਟੀ ਨੂੰ ਥੱਲੇ ਡੇਗ ਦਿੰਦਾ ਤੇ ਆਪ ਉਹਦੇ ਉੱਪਰ ਆ ਜਾਂਦਾ। ਉਹ ਮਿੱਟੀ ਡੇਗਦੇ, ਊਠ ਦੇ ਉੱਪਰ ਡਿੱਗਦੀ, ਊਠ ਝਟਕਾ ਕੇ ਥੱਲੇ ਡਿੱਗਦਾ ਤੇ ਊਠ ਉੱਪਰ ਆ ਜਾਂਦਾ। ਤਾਂ ਇਸੇ ਤਰ੍ਹਾਂ ਭਾਈ ਉਹ ਕਾਫੀ ਟਾਈਮ ਲੱਗੇ ਰਹੇ, ਮਿੱਟੀ ਪਾਈ ਗਏ, ਮਿੱਟੀ ਪਾਈ ਗਏ, ਤੇ ਇਸੇ ਤਰ੍ਹਾਂ ਭਾਈ ਜਿਹੜਾ ਉਹ ਖੱਡਾ ਉਹ ਮਿੱਟੀ ਨਾਲ ਭਰਦਾ ਗਿਆ ਤੇ ਊਠ ਉਹਦੀ ਮਿੱਟੀ ਦੀ ਢਾਲ ਬਣਾ ਕੇ ਉਹ ਖੂਹ ਤੋਂ ਬਾਹਰ ਆ ਗਿਆ। ਜਦ ਊਠ ਖੂਹ ਤੋਂ ਬਾਹਰ ਆਉਂਦਾ ਹੈ ਤਾਂ ਜਿਹੜੇ ਉਹ ਲੱਗ ਰਹੇ ਹੁੰਦੇ ਨੇ ਮਜ਼ਦੂਰ ਤੇ ਉਹ ਕਿਸਾਨ ਇਹ ਚੀਜ਼ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਵੀ ਇਹ ਕਿੱਦਾਂ ਹੋ ਗਿਆ, ਵੀ ਮੈਂ ਤਾਂ ਊਠ ਨੂੰ ਮਾਰਨ ਨੂੰ ਫਿਰਦਾ ਸੀਗਾ, ਵੀ ਮੈਂ ਤਾਂ ਇਹਨੂੰ ਵਿੱਚ ਦੱਬ ਰਿਹਾ ਸੀਗਾ, ਪਰ ਇਹ ਪਤੰਦਰ ਦਾ ਬਾਹਰ ਨਿਕਲਿਆ, ਵੀ ਇਹ ਕਿਵੇਂ ਹੋਇਆ, ਕੀ ਗੱਲਬਾਤ ਹੋਈ। ਤਾਂ ਉਸ ਤੋਂ ਬਾਅਦ ਭਾਈ ਉਹ ਜਿਹੜਾ ਕਿਸਾਨ ਹੈ ਉਹ ਆਪਣੇ ਆਪ ਤੇ ਬਹੁਤ ਪਛਤਾਵਾ ਕਰਦਾ ਹੈ ਤੇ ਊਠ ਅੱਗੇ ਰੋਣ ਵੀ ਲੱਗ ਜਾਂਦਾ ਹੈ, ਹੈ ਨੀ, ਕਿਉਂਕਿ ਊਠ ਉਹਦਾ ਬਹੁਤ ਵਫਾਦਾਰ ਹੁੰਦਾ ਸੀ, ਕਾਫੀ ਸਾਲਾਂ ਤੋਂ ਉਹਦੇ ਨਾਲ ਰਹਿੰਦਾ ਸੀ ਤੇ ਉਹਦੇ ਦੁੱਖ ਦੇ ਸੁੱਖ ਦੇ ਸਮੇਂ ਉਹਦਾ ਵਿਚਾਰਾ ਸਾਥ ਵੀ ਦਿੰਦਾ ਸੀ, ਪਰ ਉਹ ਉਹਨੂੰ ਮਾਰਨ ਲੱਗਿਆ ਸੀਗਾ। ਇਸ ਕਰਕੇ ਉਹਨੂੰ ਬਹੁਤ ਜ਼ਿਆਦਾ ਪਛਤਾਵਾ ਹੋਇਆ। ਤਾਂ ਇਸ ਕਹਾਣੀ ਤੋਂ ਆਪਾਂ ਨੂੰ ਸਿੱਖ ਕੀ ਮਿਲਦੀ ਹੈ ਜੀ? ਇਸ ਕਹਾਣੀ ਤੋਂ ਆਪਾਂ ਨੂੰ ਇਹ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਭਾਈ ਜ਼ਿੰਦਗੀ ਦੇ ਵਿੱਚ ਜਿਹੜੇ ਮੌਕੇ ਆ, ਮੌਕੇ ਤਾਂ ਸਭ ਨੂੰ ਮਿਲਦੇ ਆ, ਹੈ ਨਾ, ਤੁਹਾਨੂੰ ਵੀ ਮਿਲਦੇ ਆ ਤੇ ਮੈਨੂੰ ਵੀ ਮਿਲਦੇ ਆ, ਤੇ ਪਹਿਲਾਂ ਵੀ ਮਿਲੇ ਸੀਗੇ, ਤੁਹਾਨੂੰ ਵੀ ਮਿਲੇ ਸੀ ਤੇ ਅੱਗੇ ਵੀ ਮਿਲਦੇ ਰਹਿਣਗੇ। ਗੱਲ ਬਸ ਉਸ ਮੌਕੇ ਨੂੰ ਪਹਿਚਾਣਨ ਦੀ ਹੈ, ਹੈ ਨੀ। ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀ ਸਫਲਤਾ ਦੇ ਰਾਹ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਆਉਣਗੀਆਂ, ਬਹੁਤ ਸਾਰੇ ਲੋਕ ਐਦਾਂ ਦੇ ਆਉਣਗੇ ਜਿਹੜੇ ਤੁਹਾਨੂੰ ਨੈਗੇਟਿਵ ਕਰਨਗੇ, ਹੈ ਨੀ। ਪਰ ਆਪਾਂ ਨੇ ਉਹ ਚੀਜ਼ਾਂ ਤੋਂ ਘਬਰਾਉਣਾ ਨਹੀਂ ਹੈਗਾ। ਉਹ ਚੀਜ਼ਾਂ ਨੂੰ ਆਪਾਂ ਨੇ, ਜਿੱਦਾਂ ਕਿ ਜਿਹੜੀਆਂ ਇਹ ਰੁਕਾਵਟਾਂ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ, ਜਾਂ ਫਿਰ ਕੋਈ ਮੁਸੀਬਤਾਂ ਨੇ, ਦੁੱਖ ਤਕਲੀਫਾਂ ਨੇ, ਜਾਂ ਫਿਰ ਕੋਈ ਐਦਾਂ ਦੇ ਇਨਸਾਨ ਨੇ ਜੋ ਤੁਹਾਨੂੰ ਨੈਗੇਟਿਵ ਕਰ ਰਹੇ ਨੇ, ਇਹਨੂੰ ਇੱਕ ਤਰ੍ਹਾਂ ਦੀ ਆਪਣੀ ਮਿੱਟੀ ਮੰਨ ਕੇ ਚੱਲੋ ਤੇ ਤੁਸੀਂ ਊਠ ਹੋ, ਠੀਕ ਹੈ ਜੀ। ਤੇ ਤੁਸੀਂ ਊਠ ਦੇ ਤਰ੍ਹਾਂ ਇਹਨਾਂ ਦੁੱਖਾਂ ਤਕਲੀਫਾਂ ਨੂੰ, ਇਹਨਾਂ ਲੋਕਾਂ ਨੂੰ, ਨੈਗੇਟਿਵ ਲੋਕਾਂ ਨੂੰ, ਨੈਗੇਟਿਵ ਵਿਚਾਰਾਂ ਨੂੰ ਮਿੱਟੀ ਦੀ ਤਰ੍ਹਾਂ ਢਾਲ ਬਣਾਉਂਦੇ, ਇਹ ਤੁਹਾਡੇ ਉੱਪਰ ਡਿੱਗਣਗੀਆਂ ਤੇ ਤੁਸੀਂ ਇਹਦੀ ਢਾਲ ਬਣਾਉਂਦੇ ਰਹੋ ਤੇ ਉੱਪਰ ਆਉਂਦੇ ਰਹੋ, ਤੇ ਇੱਕ ਨਾ ਇੱਕ ਦਿਨ ਤੁਸੀਂ ਵੀ ਊਠ ਦੇ ਵਾਂਗੂ ਜ਼ਰੂਰ ਸਕਸੈਸਫੁਲ ਹੋਵੋਗੇ ਤੇ ਆਪਣੇ ਗੋਲ ਨੂੰ ਅਚੀਵ ਕਰੋਗੇ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਭਾਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਇਸ ਚੈਨਲ vickystardaftriwala98 ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦੇਣਾ ਭਾਈ, ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਸੋ ਵੀਡੀਓ ਦੇਖਣ ਲਈ ਧੰਨਵਾਦ।